ਹੈ, ਕਾਫੀ ਨਾਜ਼ੁਕ ਹੈ। ਸੋ ਸਾਰੇ ਆਪਾਂ ਅਰਦਾਸ ਕਰੀਏ ਸਾਡੇ ਭਰਾ ਵਾਸਤੇ, ਰਾਜਵੀਰ ਜਵੰਦੇ ਵਾਸਤੇ, ਕਿ ਮਾਲਕ ਪ੍ਰਮਾਤਮਾ ਉਹਨੂੰ ਤੰਦਰੁਸਤੀ ਦੇਵੇ। ਸੋ ਜਿੱਦਾਂ ਦੀ ਮਤਲਬ ਕਿ ਡਾਕਟਰਸ ਕਹਿ ਰਹੇ ਆ ਵੀ ਕਾਫੀ ਜਿਹੜੀ ਹਾਲਤ ਨਾਜ਼ੁਕ ਹੈ, ਆਪਾਂ ਸਾਰੇ ਅਰਦਾਸ ਕਰੀਏ ਇਸ ਮੌਕੇ ਤੇ। Please, thank you very much.
ਨਾਲ ਦੇ ਸਾਥੀ ਨਾਲ ਉਹਨਾਂ ਦੀ ਤੁ- ਤੁਹਾਡੀ ਗੱਲਬਾਤ ਜਿਹੜੇ ਨਾਲ ਸੀ ਉਸ ਵਕਤ ਜਦੋਂ ਐਕਸੀਡੈਂਟ ਹੋਇਆ?
ਨਹੀਂ, ਬਾਕੀ ਨਹੀਂ ਬਾਕੀ ਬਾਕੀ ਸਾਰੇ ਬਾਕੀ ਸਾਰੇ ਠੀਕ ਨੇ, ਬਾਕੀ ਸਾਰੇ ਠੀਕ ਨੇ।
ਨਹੀਂ, ਕੋਈ ਗੱਲਬਾਤ ਹੋਈ ਕਿ ਕਿਵੇਂ ਹੋਇਆ ਸਾਰਾ ਕੁਝ ਜੀ ਇਹ?
ਉਹ ਬੇਸਿਕਲੀ ਉਹ ਤੁਹਾਨੂੰ ਪਤਾ ਵੀ ਉਹ ਬਾਈਕ ਰਾਈਡਰਸ ਤੇ ਜਾ ਰਹੇ ਸੀਗੇ ਤੇ ਉਹ ਕਹਿੰਦੇ ਕਿ ਜਿਹੜੇ ਪੰਜ ਜਾਂ ਛੇ ਬੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਦੇ ਕੋਈ ਗਾਂ ਵਿੱਚ ਆ ਕੇ ਹਿੱਟ ਕੀਤੀ ਹੈ। ਗਾਂ ਦੇ ਨਾਲ ਹਿੱਟ ਹੋਣ ਕਰਕੇ ਫਿਰ ਕਾਫੀ ਮਤਲਬ ਸੱਟ ਲੱਗੀ ਹੈ।
ਕਿਤੇ ਸਿਸਵਾ ਬੱਦੀ ਰੋਡ ਤੇ ਪ੍ਰੋਪਰ ਹੋਇਆ ਜੀ?
ਇਹ ਸ਼ਾਇਦ ਬੱਦੀ ਤੋਂ ਸਪਾਟੀ ਸਪੀਤੀ ਜਾਂ ਉਧਰ ਜਾ ਰਹੇ ਸੀਗੇ ਸ਼ਿਮਲੇ ਵੱਲ। ਹਾਂਜੀ ਹਾਂਜੀ ਹਾਂਜੀ।
ਸ਼ਿਮਲਾ ਰੋਡ ਤੇ। ਤੇ ਹੁਣ ਹੁਣ ਹਾਲਾਤ ਨਾਜ਼ੁਕ ਹੀ ਹੈ ਜੀ?
ਅ, ਹਾਂਜੀ, ਡਾਕਟਰਸ ਕਹਿ ਰਹੇ ਵੀ ਅਜੇ ਤਿੰਨ ਚਾਰ ਘੰਟੇ ਤੱਕ ਦੱਸਣਗੇ। ਹਾਲਤ ਹਜੇ ਕਾਫੀ ਮਤਲਬ ਨਾਜ਼ੁਕ ਹੈ, ਪਰ ਅਰਦਾਸ ਕਰੀਏ ਜੀ ਸਾਰੇ।
ਕਿੰਨੇ ਵਿਅਕਤੀ ਸੀ ਤੋਂ ਇਹ?
ਇਹ ਨਹੀਂ, ਹਜੇ ਮੂਵਮੈਂਟ ਨਹੀਂ ਹੋ ਰਹੀ।
ਕਿੰਨੇ ਰਾਈਡਰ ਸੀ ਜੀ?
I think so ਪੰਜ ਜਣੇ ਸੀਗੇ।
ਪੰਜ।
ਹਾਂਜੀ ਹਾਂਜੀ।
ਠੀਕ
ਨਹੀਂ, ਹਜੇ ਕੁਝ ਨਹੀਂ ਕੁਝ ਨਹੀਂ ਕਹਿ ਸਕਦੇ ਜੀ ਅਜੇ ਤਾਂ, ਬਸ ਆਪਾਂ ਅਰਦਾਸ ਕਰੀਏ। ਠੀਕ ਹੈ ਜੀ, ਓਕੇ।
ਹਾਂ, ਪਰਮਾਤਮਾ ਅੱਗੇ ਪੋਜ਼ਿਟਿਵ ਸੋਚ ਰਿਹਾ ਕਿ ਪਰਮਾਤਮਾ ਠੀਕ ਕਰ ਦੇਵੇ। ਮੈਨੂੰ ਨਹੀਂ ਪਤਾ ਕਿੰਨੀ ਸੱਟ ਲੱਗੀ ਹੈ, ਕਿੰਨੀ ਜ਼ਿਆਦਾ, ਪਰ ਡਾਕਟਰ ਕਹਿ ਰਹੇ ਨੇ, ਕਹਿੰਦੇ ਵੀ ਰਿਕਵਰ ਹੋ ਜਾਊਗਾ। ਹਾਂਜੀ,
ਫੈਮਿਲੀ ਦੀ ਗੱਲ ਕਰੀਏ, ਫੈਮਿਲੀ ਨਾਲ ਗੱਲਬਾਤ ਹੋਈ?
ਫੈਮਿਲੀ ਨਾਲ ਗੱਲ ਨਹੀਂ ਹੋਈ ਜੀ। ਫੈਮਿਲੀ ਉਹਨਾਂ ਦੀ ਵਾਈਫ ਤੇ ਮਦਰ ਅੰਦਰ ਹੈ, ਅ, ਉਹਨਾਂ ਦੇ ਨਾਲ ਨੇ। ਅੰਦਰ ਕੋਈ ਜਾ ਨਹੀਂ ਸਕਦਾ, ਸਾਰੇ ਬਾਹਰ ਖੜੇ ਨੇ। ਸੋ ਅਸੀਂ ਇੱਥੇ ਰਸ਼ ਬਹੁਤ ਜ਼ਿਆਦਾ, ਡਾਕਟਰ ਕਹੀ ਜਾਂਦੇ, ਸਾਰੇ ਜਿਹੜੇ ਬਾਹਰ ਖੜੇ ਨੇ ਉਹ ਕਹਿੰਦੇ ਰਸ਼ ਨਾ ਕਰੋ, ਤੇ ਇਸ ਕਰਕੇ ਅਸੀਂ ਥੱਲੇ ਆ ਗਏ ਹਾਂ।
ਇੱਕੋ ਫੀਲਡ ਦੇ ਹੋ, ਕਿੰਨੀ ਵਾਰ ਮਿਲ?
ਨਹੀਂ, ਬਹੁਤ ਵਧੀਆ ਇਨਸਾਨ ਹੈ ਯਾਰ, ਬਹੁਤ ਵਧੀਆ। ਆਰਟਿਸਟਾਂ ਦਾ ਪਤਾ ਨਹੀਂ, I don't know ਕੀ ਹੈ ਇਹ, ਪਤਾ ਨਹੀਂ ਗ੍ਰਹਿ ਹੀ ਚੱਲੇ ਹੋਏ ਆਰਟਿਸਟਾਂ ਦੇ ਉੱਤੇ। ਪਰਮਾਤਮਾ ਵਾਹਿਗੁਰੂ, ਜੇ ਗਲਤੀ ਹੋ ਗਈ ਤਾਂ ਖਮਾ ਕਰ ਦੇ, ਮਤਲਬ ਮਾਫ ਕਰ ਦਿਓ। ਸੋ ਠੀਕ ਹੋ ਜੇ ਭਰਾ ਸਾਡਾ, ਬਸ ਇਹੀ ਦੁਆ।
ਬਿਲਕੁਲ।